ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਲਾਲਿਮਾ ਸ਼ਰਮਾ, ਤੁਸੀਂ ਦੇਖ ਰਹੇ ਹੋ ਪੀਟੀਸੀ ਪੰਜਾਬੀ। ਅਸੀਂ ਹੈਗੇ ਆ Pakki Punjaban ਦੇ ਸੈੱਟ ਉੱਤੇ, ਜਿੱਥੇ ਨਾਲ ਜਿੱਥੇ ਮੇਰੇ ਨਾਲ ਖੜੀਆਂ ਨੇ ਤਿੰਨ ਪੱਕੀ ਪੰਜਾਬਣਾਂ। ਵੈਲ, ਇੱਕ ਹੋਰ ਟੀਮ ਹੈ, ਬਟ ਉਹ ਟੀਮ ਹਜੇ ਨਹੀਂ ਹੈ ਸਾਡੇ ਨਾਲ। ਬਟ ਆਫ ਕੋਰਸ ਜਿਹੜੀ ਇੱਕ ਹੋਰ ਟੀਮ ਹੈ, ਇਹਨਾਂ ਦੇ ਵਿੱਚੋਂ ਤੇ ਉਹਨਾਂ ਦੇ ਵਿੱਚੋਂ ਕੌਣ ਜਿੱਤਿਆ, ਇਹ ਤੁਸੀਂ ਐਪੀਸੋਡ ਦੇ ਵਿੱਚ ਵੇਖੋਗੇ। ਬਟ ਇਸ ਤੋਂ ਪਹਿਲਾਂ ਅਸੀਂ ਇਹਨਾਂ ਦੇ ਨਾਲ ਤੁਹਾਨੂੰ ਰੂ- ਰੂਬਰੂ ਕਰਾ ਦਿੰਦੇ ਹਾਂ, ਸੋ that ਤੁਸੀਂ ਥੋੜੇ ਪਹਿਚਾਣ ਲਓ ਕਿ ਐਪੀਸੋਡ ਦੇ ਵਿੱਚ ਤੁਹਾਨੂੰ ਕੀ ਕੁਝ ਦੇਖਣ ਨੂੰ ਮਿਲ ਸਕਦਾ ਹੈ। ਸੋ ਤੁਸੀਂ ਪਹਿਲਾਂ ਆਪਣੀ ਇੰਟਰੋਡਕਸ਼ਨ ਦੇ ਦਿਓ।
ਮੇਰਾ ਨਾਮ ਹੁਸਨਪ੍ਰੀਤ ਕੌਰ ਹੈ ਤੇ ਮੈਂ ਲੁਧਿਆਣੇ ਤੋਂ ਆਈ ਹਾਂ ਤੇ ਮੈਂ ਗਿੱਧੇ ਦੀ ਕੁਈਨ ਹਾਂ।
ਹੁਸਨਪ੍ਰੀਤ, ਇਹ ਨਾਮ ਕਿਹਨੇ ਰੱਖਿਆ?
ਮੇਰੇ ਮਾਸੀ ਜੀ ਨੇ।
ਮਾਸੀ ਜੀ ਨੇ ਰੱਖਿਆ? ਵਾਹ, ਬਹੁਤ ਸੋਚ ਸਮਝ ਕੇ ਰੱਖਿਆ ਹੁਸਨਪ੍ਰੀਤ। ਤਾਂ ਤੁਹਾਡਾ ਨਾਮ ਕੀ ਹੈ?
ਅਮਨੀਕ ਕੌਰ।
ਅਮਨੀਕ?
ਅਮਨੀਕ ਕੌਰ।
ਓਕੇ, ਅਮਨੀਕ ਕੌਰ। ਤੁਸੀਂ?
ਮਨਲੀਨ ਕੌਰ।
ਓਕੇ, ਤੁਸੀਂ ਸਾਰੇ ਸਟੂਡੈਂਟਸ ਹੋ ਕਿ ਕੋਈ ਕੰਮ ਵੀ ਕਰਦਾ ਹੈ?
ਜੌਬ ਵੀ, ਸਟੱਡੀ ਵੀ।
ਅੱਛਾ, ਦੋਵੇਂ ਚੀਜ਼ਾਂ ਕਰਦੇ ਹੈਗੇ ਹੋ।
ਹਾਂਜੀ।
ਓਕੇ, ਸੋ ਤੁਹਾਡੇ ਹਿਸਾਬ ਦੇ ਨਾਲ ਇੱਕ ਪੰਜਾਬਣ ਪੱਕੀ ਪੰਜਾਬਣ ਕਿਵੇਂ ਬਣਦੀ ਹੈ? ਕੌਣ ਦੱਸੇਗਾ?
ਇਹਨਾਂ ਦੇ ਜਵਾਬ ਹੋਣਗੇ।
ਹਾਂ।
ਮੇਨ ਤਾਂ ਇਹ ਹੈ ਵੀ ਆਪਾਂ ਨੂੰ ਆਪਣੇ ਵਿਰਸੇ ਦਾ ਪਤਾ ਹੋਣਾ ਚਾਹੀਦਾ ਹੈ ਨਾ, ਆਪਣੇ ਜ਼ਿੰਦਗੀ ਦੇ ਕੀ ਰੂਲਸ ਨੇ, ਉਹਨਾਂ ਨੂੰ ਫੋਲੋ ਕਰਕੇ ਚੱਲਣਾ ਚਾਹੀਦਾ ਹੈ ਨਾ।
ਹੂੰ ਹੂੰ
ਆਪਣਾ ਹਰ ਇੱਕ ਸੁਪਨਾ, ਆਪਣੇ ਘਰਦਿਆਂ ਦਾ ਸੁਪਨਾ ਪੂਰਾ ਕਰੋ। ਜਦੋਂ ਸਾਰੇ ਕਿਤੇ ਆਪਾਂ ਸਹੀ ਹੋਵਾਂਗੇ ਤਾਂ ਇੱਕ ਮੁਟਿਆਰ ਪੱਕੀ ਪੰਜਾਬਣ ਆਪੇ ਹੀ ਹੈ।
ਹੂੰ ਤੁਸੀਂ ਦੱਸੋ।
ਪੱਕੀ ਪੰਜਾਬਣ ਹੋਣਾ ਇਹ ਨਹੀਂ ਆ ਵੀ ਆਪਾਂ ਨੂੰ ਆਪਣੇ ਵਿਰਸੇ ਨਾਲ, ਹੈ ਨਾ, ਪੱਕੀ ਪੰਜਾਬਣ ਦਾ ਮਤਲਬ ਆ ਵੀ ਆਪਾਂ ਜਿੱਥੇ ਜਾਈਏ ਆਪਾਂ ਨੂੰ ਲੋਕ ਕਹਿਣ ਵੀ ਇਹ ਆ ਪੱਕੀ ਪੰਜਾਬਣ।
ਹੂੰ ਹੂੰ
ਆਪਾਂ ਨੂੰ ਆਪਣੇ ਅੰਦਰੋਂ ਤੇ ਬਾਹਰੋਂ ਦੋਵੇਂ ਤਰਫ ਤੋਂ ਆਪਾਂ ਨੂੰ ਆਪਣੇ ਅੰਦਰੋਂ ਇੱਕ ਪੰਜਾਬਣ ਦਿਖਾਉਣੀ ਚਾਹੀਦੀ ਆ, ਉਹੀ ਪੱਕੀ
ਹੂੰ
ਕਿਉਂਕਿ ਪੰਜਾਬੀ ਕਿਤੇ ਆਪਣਾ ਪੰਜਾਬ ਪੁਣਾ ਤਾਂ ਛੱਡ ਹੀ ਨਹੀਂ ਸਕਦੇ ਨਾ, ਜਿੱਥੇ ਮਰਜ਼ੀ ਚੱਲ ਜਾਈਏ।
ਪੰਜਾਬਣ।
ਸਹੀ ਗੱਲ ਹੈ। ਹੂੰ
ਜੋ ਇਹਨਾਂ ਨੇ ਕਿਹਾ ਮੈਂ ਬਿਲਕੁਲ ਸਹਿਮਤ ਹਾਂ ਤੇ ਪੱਕੀ ਪੰਜਾਬਣ ਬਿਨਾਂ ਨਖਰੇ ਤੇ ਰੋਅਬ ਤੋਂ ਪੂਰੀ ਨਹੀਂ ਹੈਗੀ।
ਹੂੰ ਹੂੰ
ਸੋ ਅਸੀਂ ਉਸ ਦੀ ਮਿਸਾਲ ਹਾਂ ਪੱਕੀ ਪੰਜਾਬਣ।
ਹੂੰ ਓਕੇ, ਸੋ ਐਪੀਸੋਡ ਦੇ ਵਿੱਚ ਸਾਨੂੰ ਆਫ ਕੋਰਸ ਇਹਨਾਂ ਦੀ ਜਰਨੀ ਸੁਣਨ ਨੂੰ ਵੀ ਮਿਲੀ ਹੈ ਕਿ ਅਹ, ਕਿਵੇਂ ਪੰਜ ਭੈਣਾਂ ਨੇ ਤੇ ਇੱਕ ਭਰਾ ਹੈ। ਆਫ ਕੋਰਸ ਬਹੁਤ ਵੱਡੇ ਪਰਿਵਾਰ ਤੋਂ ਇਹ ਆਉਂਦੇ ਨੇ ਐਂਡ ਇਹ ਵਿਆਹੇ ਹੋਏ ਨੇ, ਜੋ ਬਿਲਕੁਲ ਨਹੀਂ ਲੱਗਦਾ ਜਦੋਂ ਇਹਨਾਂ ਨੇ ਦੱਸਿਆ ਆਪਾਂ ਕਿ ਇਹ ਵਿਆਹੇ ਹੋਏ ਨੇ। ਤੇ ਅਹ, ਤੁਹਾਡੀ ਵੀ ਆਪਣੀ ਇੱਕ ਆਫ ਕੋਰਸ ਜਰਨੀ ਰਹੀ ਹੈਗੀ ਹੈ। ਸੋ ਇੱਕ ਇੱਕ ਕੁੜੀ ਹੋਣ ਦੇ ਨਾਤੇ ਅਹ, ਕਿਸ ਤਰ੍ਹਾਂ ਦਾ ਸਟਰਗਲ ਤੁਸੀਂ ਮੰਨਦੇ ਹੋ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਰਿਹਾ ਹੈ ਤੇ ਹੁਣ ਤੁਸੀਂ ਉਸ ਉਧਰੋਂ ਉੱਭਰ ਗਏ?
ਸਟਰਗਲ ਇਹ ਰਿਹਾ ਵੀ ਬਹੁਤ ਗੱਲਾਂ ਸੁਣੀਆਂ, ਜਿਹਨਾਂ ਦਾ ਹੁੰਦਾ ਵੀ ਉਹਦਾ ਜਵਾਬ ਜ਼ਰੂਰੀ ਨਹੀਂ ਆਪਾਂ ਬੋਲ ਕੇ ਹੀ ਦੇਣਾ, ਆਪਣੇ ਕੰਮ ਉਸ ਚੀਜ਼ ਦਾ ਜਵਾਬ ਆਪੇ ਦੇ।
ਹੂੰ ਹੂੰ
ਸੋ ਇਹੀ ਹੈ ਵੀ ਇੱਕ ਇਹੋ ਜਿਹੇ ਕੰਮ ਕਰਨੇ ਆ ਜੋ ਉਹਨਾਂ ਜਿਹੜੇ ਬੋਲਦੇ ਆ ਉਹਨਾਂ ਦੇ ਮੂੰਹ ਤੇ ਇੱਕ ਥੱਪੜ ਆਪੇ ਵੱਜ।
ਹਜੇ ਤੱਕ ਤੁਹਾਨੂੰ ਲੱਗਦਾ ਕਿ ਤੁਸੀਂ ਜਵਾਬ ਦਿੱਤਾ ਹੈ?
ਕੁਛ ਕੁਛ ਦੇਤਾ, ਬਾਕੀ ਉਹ ਦੇਖ ਕੇ ਥੋੜਾ ਮਿਲ ਜੂਗਾ।
ਕੁਝ ਕੁਝ ਦਿੱਤਾ ਹੈ ਹੁਣ। ਹਾਂ, ਤੁਸੀਂ ਦੱਸੋ ਕਿ ਇੱਕ ਕਹਿੰਦੇ ਨੇ ਨਾ ਕਿ ਵਿਆਹ ਤੋਂ ਬਾਅਦ ਜ਼ਿੰਦਗੀ ਬਹੁਤ ਬਦਲ ਜਾਂਦੀ ਹੈ ਇੱਕ ਕੁੜੀ ਦੇ ਲਈ। ਮੈਨੂੰ ਕਹਿੰਦੇ ਵਿਆਹ ਕਰਾ ਲਾ, ਮੈਂ ਕਹਿੰਦਾ ਨਹੀਂ, ਮੇਰੇ ਤੋਂ ਤਾਂ ਨਹੀਂ ਹੋਣਾ। ਤੇ ਮੈਨੂੰ ਜੇ ਤੁਸੀਂ ਪ੍ਰੋਤਸਾਹਨ ਦੇਣਾ ਹੋਵੇ, ਮੋਟੀਵੇਸ਼ਨ ਦੇਣੀ ਹੋਵੇ ਕਿ ਕੁੜੀਏ ਕਰ ਲੈ ਵਿਆਹ, ਇਹ ਹੁੰਦਾ ਵਿਆਹ ਤੋਂ ਬਾਅਦ, ਤੇ ਤੁਸੀਂ ਕੀ ਕਹੋਗੇ?
ਆਫ ਕੋਰਸ ਇਹ ਚੀਜ਼ ਆ ਵੀ ਵਿਆਹ ਤੋਂ ਬਾਅਦ ਜ਼ਿੰਮੇਵਾਰੀਆਂ ਜ਼ਰੂਰ ਆਉਂਦੀਆਂ, ਪਰ ਜੇ ਆਪਾਂ ਨੂੰ ਪਰਿਵਾਰ ਉਹੋ ਜਿਹਾ ਮਿਲ ਜੇ ਨਾ ਜਿਹੋ ਜਿਹਾ ਆਪਣੇ ਮਾਪੇ ਪੇਕੇ ਹੁੰਦੇ ਆ, ਤਾਂ ਮੈਂ ਇਹ ਨਹੀਂ ਕਹੂੰਗੀ ਵੀ ਵਿਆਹ ਕੋਈ ਗਲਤ ਚੀਜ਼ ਆ, ਹੈ ਨਾ।
ਹੂੰ ਹੂੰ
ਨਹੀਂ, ਆਪਾਂ ਨੂੰ ਹੋਰ ਪਰਿਵਾਰ ਮਿਲਦੇ ਆ, ਹੋਰ ਲੋਕ, ਹੋਰ ਵਧੀਆ ਮਾਹੌਲ ਅਤੇ ਆਪਣਾ ਮੇਲ ਜੋਲ ਹੁੰਦਾ ਅਤੇ ਜੇ ਆਪਾਂ ਉਸ ਪਰਿਵਾਰ ਨਾਲ ਪੂਰੇ ਅਟੈਚਡ ਰਹਿੰਦੇ ਹਾਂ ਤਾਂ ਮੈਂ ਨਹੀਂ ਕਹੂੰਗੀ ਵੀ ਵਿਆਹ ਕਰਾਉਣਾ ਕੋਈ ਜ਼ਿੰਮੇਵਾਰੀ ਆ, ਨਹੀਂ।
ਹੂੰ ਹੋ ਜਾਂਦਾ ਹੈ, ਮਤਲਬ ਜੇ ਹੋਣਾ ਹੋਵੇ, ਹਨਾ। ਤੁਹਾਡਾ ਗਿੱਧ, ਤੁਸੀਂ ਕਿਹਾ ਹੀ ਹਜੇ ਕਿ ਤੁਸੀਂ ਕੁਈਨ ਹੋ ਗਿੱਧੇ ਦੀ, ਹਨਾ, ਤੇ ਫਿਰ ਗਿੱਧੇ ਦਾ ਰੁਝਾਨ ਤੁਹਾਡੇ ਵੱਲ ਕਿਵੇਂ ਆਇਆ ਤੇ ਕਿਵੇਂ ਤੁਸੀਂ ਇਸ ਨੂੰ ਅੱਗੇ ਵਧਾਇਆ ਆਪਣੀ ਜ਼ਿੰਦਗੀ 'ਚ?
ਦੇਖੋ, ਮੈਂ ਪਿੰਡ ਤੋਂ ਬਿਲੋਂਗ ਕਰਦੀ ਹਾਂ ਤੇ ਉੱਥੇ ਪਿੰਡ ਦੇ ਵਿੱਚ ਆਮ ਤੀਆਂ ਲੱਗਦੀਆਂ ਰਹਿੰਦੀਆਂ ਸੀ ਸਾਉਣ ਦੇ ਟਾਈਮ, ਹਨਾ, ਤੇ ਉੱਥੇ ਫਿਰ ਮੈਂ ਦੇਖਦੀ ਹੁੰਦੀ ਸੀ ਆਸ-ਪਾਸ ਦੀਆਂ ਲੇਡੀਜ਼ ਨੂੰ, ਉਹ ਕਰਦੀਆਂ ਹੁੰਦੀਆਂ ਸੀ।
ਹਾਂ। ਹੂੰ।
ਫਿਰ ਮੈਂ ਚੌਥੀ ਕਲਾਸ ਤੋਂ ਗਿੱਧਾ ਸ਼ੁਰੂ ਕਰਤਾ ਸੀ।
ਚੌਥੀ ਕਲਾਸ ਤੋਂ ਐਨੂਅਲ ਫੰਕਸ਼ਨਸ 'ਚ ਕਰਦੇ ਹੋਣੇ ਹੋ, ਹਨਾ?
ਚੌਥੀ ਕਲਾਸ ਤੋਂ, ਹਾਂਜੀ, ਕਰਦੇ ਸੀਗੇ।
ਹੂੰ।
ਫਿਰ ਉਹ ਤੋਂ ਬਾਅਦ ਹੌਲੀ ਹੌਲੀ ਅਸੀਂ ਗਿੱਧਾ ਕਰਦੇ ਗਏ, ਦੇਖਦੇ ਗਏ। ਫਿਰ ਕਾਲਜ ਦੇ ਵਿੱਚ ਮੈਨੂੰ ਮੇਰੇ ਟੀਚਰ ਮਿਲੇ, ਹਰਦੀਪ ਮੈਮ, ਤੇ ਉਹਨਾਂ ਨੇ ਮੈਨੂੰ ਗਿੱਧੇ ਦੇ ਵਿੱਚ ਇੰਨਾ ਕੁ ਪਾਤਾ,
ਹੂੰ ਹੂੰ
ਸਾਡੇ ਦੋਨਾਂ ਦੇ ਕੋਚ ਨੇ, ਅਸੀਂ
ਸਾਡੇ ਦੋਨਾਂ ਦੇ
ਅੱਛਾ,
ਇੱਕੋ ਟੀਮ ਦੇ ਹਾਂ।
ਕੋਚ ਨੇ ਇੰਨਾ ਕੁ ਪਾਤਾ ਹੈ, ਤੇ ਮੈਂ ਯੂਥ ਫੈਸਟੀਵਲ ਵੀ ਕੀਤਾ ਤੇ ਅਸੀਂ ਗੋਲਡ ਵੀ ਰਹੇ ਹਾਂ ਤੇ ਬਸ।
ਓਕੇ। ਹੂੰ ਹੂੰ ਅੱਛਾ, ਕਿੱਧਰੋਂ ਤੁਸੀਂ?
ਅਸੀਂ ਸਟੇਟ ਇੰਟਰ
ਲੁਧਿਆਣਾ ਤੋਂ ਤੁਸੀਂ ਦੋਵੇਂ, ਤਾਂ ਤੁਸੀਂ ਬਠਿੰਡਾ ਤੋਂ ਹੈਗੇ ਹੋ। ਉਦਾਂ ਵਿਆਹ ਤੋਂ ਪਹਿਲਾਂ ਕਿੱਥੋਂ ਸੀਗੇ ਤੁਸੀਂ?
ਮੈਂ ਰਾਜਸਥਾਨ।
ਅੱਛਾ, ਰਾਜਸਥਾਨ ਦਾ ਪਿਛੋਕੜ ਹੈ ਤੁਹਾਡਾ, ਓਕੇ। ਤੇ ਵੈਸੇ ਤੁਹਾਡਾ ਕਿਵੇਂ ਇੱਕ ਦੂਜੇ ਦੇ ਨਾਲ ਰਿਸ਼ਤਾ ਬਣਿਆ ਕਿ ਤੁਸੀਂ ਬਠਿੰਡੇ, ਇਹਨਾਂ ਦਾ ਪ- ਪਤਾ ਲੱਗ ਗਿਆ?
ਅਸੀਂ ਤਾਂ ਕਾਲਜ 'ਚ ਮਿਲੇ ਸੀ, ਹਨਾ, ਉੱਥੇ ਸਾਡੀ ਟੀਮ ਸੀ ਔਰ ਇਹਨਾਂ ਨੂੰ ਅਸੀਂ ਸ਼ਾਨ ਪੰਜਾਬ ਮਿਲੇ ਸੀ।
ਹੂੰ ਹੂੰ ਅੱਛਾ।
ਉਹ ਵੀ ਇੱਕ ਅਕੈਡਮੀ ਹੈ ਜਿੱਥੇ ਸਾਡਾ ਮੇਲ ਹੋਇਆ ਸੀ ਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਸਾਡਾ, ਤੇ ਉਹੀ ਸ਼ਾਨ ਪੰਜਾਬ ਨੇ ਸਾਨੂੰ ਆਹ ਮੰਚ ਦਾ ਮੌਕਾ ਦਿੱਤਾ।
ਹੂੰ ਹੂੰ ਇਸ਼ਾਨੇ ਪੰਜਾਬ ਨੇ ਪੀਟੀਸੀ ਪੰਜਾਬੀ ਤੱਕ ਲਿਆਂਦਾ, ਇਹ ਸਫ਼ਰ ਰਿਹਾ ਹੈ।
ਹਾਂਜੀ।
ਠੀਕ ਹੈ, ਅਸੀਂ ਵੀਡੀਓ ਨੂੰ ਐਂਡ ਕਰਾਂਗੇ, ਬਟ ਉਸ ਤੋਂ ਪਹਿਲਾਂ ਅਸੀਂ ਇੱਕ ਬੋਲੀ ਤੇ ਗਿੱਧਾ ਇੱਥੇ ਜ਼ਰੂਰ ਦੇਖ ਲੈਣਾ ਹੈ। ਮੰਨ ਲਓ ਇਹ ਯੂਥ ਫੈਸਟੀਵਲ ਚੱਲ ਰਿਹਾ। ਚਲੋ ਜੀ।
ਅਸੀਂ ਆ ਚੱਲੀਆਂ, ਇੱਥੇ ਛਾ ਚੱਲੀਆਂ, ਤੇਰੇ ਵਿਹੜੇ ਵੇ ਰੌਣਕਾਂ ਲਾ ਚੱਲੀਆਂ, ਤੇਰੇ ਵਿਹੜੇ ਵੇ ਰੌਣਕਾਂ ਲਾ ਚੱਲੀਆਂ, ਤੇਰੇ ਵਿਹੜੇ ਵੇ ਰੌਣਕਾਂ ਲਾ ਚੱਲੀਆਂ।
ਅਸੀਂ ਛਾ ਚੱਲੀਆਂ ਤੁਹਾਡੇ ਵਿਹੜੇ ਵੇ ਰੌਣਕਾਂ ਬਹੁਤ ਸੋਹਣਾ। So thank you so much guys, and ਇਹਨਾਂ ਨੂੰ ਵੇਖਿਓ Pakki Punjaban ਦੇ ਵਿੱਚ, ਓਨਲੀ ਔਨ ਪੀਟੀਸੀ ਪੰਜਾਬੀ।